ਉਹ ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ, ਉਹ ਫੇਰ ਜਾ ਕੇ ਦੁਨੀਆ ਸਲਾਮਾਂ ਕਰਦੀ। ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ, ਫੇਰ ਇਹ ਭੈੜੀ ਦੁਨੀਆ ਸਲਾਮਾਂ ਕਰਦੀ, ਫੇਰ ਇਹ ਦੁਨੀਆ ਸਲਾਮਾਂ ਕਰਦੀ। ਉਹ ਮਾੜੇ ਬੰਦੇ ਦੇ ਹਾਲਾਤਾਂ ਵੱਲ ਵੇਖ, ਨਹੀਂ ਤਾਂ ਮਖੌਲ ਟਿੱਚਰਾਂ ਏ ਕਰਦੀ। ਮਾੜੇ ਬੰਦੇ ਦੇ ਹਾਲਾਤਾਂ ਵੱਲ ਵੇਖ, ਨਹੀਂ ਤਾਂ ਇਹ ਮਖੌਲ ਟਿੱਚਰਾਂ ਕਰਦੀ। ਉਹ ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ, ਫੇਰ ਜਾ ਕੇ ਦੁਨੀਆ ਸਲਾਮਾਂ ਕਰਦੀ। ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ, ਉਹ ਫੇਰ ਜਾ ਕੇ ਦੁਨੀਆ ਸਲਾਮਾਂ ਕਰਦੀ। ਫੇਰ ਇਹ ਭੈੜੀ ਦੁਨੀਆ ਸਲਾਮਾਂ ਕਰਦੀ, ਫੇਰ ਇਹ ਦੁਨੀਆ ਸਲਾਮਾਂ ਕਰਦੀ।